ਆਹ ਸੀਥਾਂ ਦੇ ਵਿੱਚ ਨਾ ਚਾਰ ਸਟਰਾ ਨੇ, ਠੀਕ ਹੈ। ਇਹਦੇ ਵਿੱਚ ਆਪਾਂ ਡਿਟੇਲ ਮੈਂ ਡਾਕਟਰ ਹੋਣ ਦੇ ਨਾਂ ਤੇ ਵੀ ਆਪਦੇ ਘਰ ਦੀਆਂ ਪਸ਼ੂਆਂ ਦੀ ਡਿਟੇਲ ਰੱਖੀ ਵੀ ਹੈਗੀ। ਜਿਵੇਂ ਆਪਾਂ ਪਹਿਲੀ ਗੱਲ ਕਰਦੇ ਆਂਗੇ, ਆਪਣੇ ਕੋਲੇ ਸੀਗਾ ਦਸ ਛੱਬੀ ਨੜਿਨਵੇਂ ਐਚ ਐਲ ਡੀ ਵੀ ਦਾ ਸੀਮਨ ਭਰਿਆ ਸੀ, ਇਹ ਆਪਾਂ ਮੱਝ ਸੇਲ ਕਰਤੀ ਹੈ, ਠੀਕ ਹੈ। ਉਦੋਂ ਬਾਅਦ ਆਪਾਂ ਇੱਕ ਦੇ ਬਰੂਡ ਦਾ ਸਿਕਸੜ ਲਾਇਆ ਸੀ, ਉਹ ਵੀ ਆਪਾਂ ਸੇਲ ਕਰਤੀ ਹੈ। ਤੇ ਇਸ ਟਾਈਮ ਆਪਾਂ ਤਿੰਨ ਪਸ਼ੂਆਂ ਦੇ ਟੀਕੇ ਲੱਗੇ ਹੋਏ ਹੈਗੇ, ਉਹਨਾਂ ਦੇ ਬਾਰੇ ਗੱਲ ਕਰਦੇ ਹੈਗੇ। ਜਿਵੇਂ ਇੱਕ ਤਾਂ ਆਹ ਲੱਗਿਆ ਵਾ, ਆਹ ਮੱਝ ਦੇ ਲੱਗਿਆ, ਪੰਜ ਮਹੀਨਿਆਂ ਦੀ ਗੱਭਣ ਹੋ ਗਈ ਇਹ, ਚੈੱਕ ਨਹੀਂ ਕੀਤੀ ਹੈਗੀ, ਬਸ ਗੱਭਣ ਆ ਗਈ। ਕੋਈ ਟਾਈਮ ਲੱਗਿਆ ਤਾਂ ਕਰਾਂਗੇ, ਟਾਈਮ ਦੀ ਪ੍ਰੋਬਲਮ ਹੋਣ ਕਰਕੇ ਚੈੱਕ ਨਹੀਂ ਕੀਤੀ ਗਈ। ਇਹ ਪੀ ਸੀ ਪੰਜ ਸੌ ਚੁਹੱਤਰ ਨਾਲ ਗੱਭਣ ਆ ਗਈ, ਠੀਕ ਹੈ। ਤੇ ਉਦੋਂ ਬਾਅਦ ਬਾਅਦ ਕਰਦੇ ਹਾਂ ਆਪਾਂ ਕੱਟੀ ਦੇ ਪਰਸੋਂ ਟੀਕਾ ਭਰਿਆ ਸੀ, ਨੇੜੇ ਲਿਆ ਪੁੱਤ, ਨੇੜੇ ਲਿਆ। ਆਹ ਕੱਟੀ ਆਪਣੀ ਬੂਰੀ ਨੀਲੀ ਰਾਵੀ ਹੈਗੀ, ਇਹਦੇ ਆਪਾਂ ਟੀਕਾ ਭਰਿਆ ਸੀਗਾ ਡਾਇਮੰਡ ਦਾ, ਹਰੀ ਕੇ ਬੁੱਲ ਵਾਲਾ ਦਾ, ਠੀਕ ਹੈ। ਇਹ ਆਪਾਂ ਨੂੰ ਡਿਟੇਲ ਰੱਖਣਾ ਹੋਊਗਾ ਸਾਂਭ ਕੇ। ਤੇ ਜਿਹੜੀ ਆਪਣੇ ਆਹ ਗਾਂ ਗਈ, ਤੇ ਇਹਦੇ ਭਰਿਆ ਹੋਇਆ ਆਪਾਂ ਚਾਲੀ ਇੱਕ ਸੌ ਅਠਾਈ ਦਾ, ਇਹ ਦੋ ਮਹੀਨਿਆਂ ਦੀ ਗੱਭਣ, ਪੱਚੀ ਤਰੀਕ ਨੂੰ ਦੋ ਮਹੀਨੇ ਹੋ ਜਾਣਗੇ ਇਹਦੇ। ਹਜੇ ਆਪਾਂ ਪਰਸੋਂ ਚੌਥੇ ਆਈ ਕੀਤੀ ਹੈਗੀ ਆ ਗਾਂ ਦੇ, ਆਹ ਸੌਰੀ ਕੱਟੀ ਦੇ। ਤੇ ਇਹ ਸੀਮਨ ਸਾਂਭਣ ਦਾ ਮਤਲਬ ਇਹ ਆ ਵੀ ਆਪਣੇ ਕੋਲੇ ਨਾ ਜਾਣਕਾਰੀ ਹੋਣੀ ਚਾਹੀਦੀ ਵੀ ਆਪਾਂ ਕਿਹੜਾ ਸੀਮਨ ਲਾਇਆ ਤੇ ਕਿੰਨੀ ਕੁ ਚੰਗੀ ਕੁਆਲਿਟੀ ਦਾ ਲੱਗਿਆ ਹੈਗਾ। ਤੇ ਗਾਂਹ ਨੂੰ ਜੇ ਆਪਾਂ ਮੰਨ ਕੇ ਚੱਲ ਵੀ ਇਨਬਰੀਡਿੰਗ ਨਾ ਹੋ ਜੇ, ਤੇ ਇਹਦੇ ਕਰਕੇ ਪ੍ਰੋਬਲਮ ਹੋ ਜਾਂਦੀ ਹੁੰਦੀ ਹੈ ਜੇ ਇਨਬਰੀਡਿੰਗ ਹੋ ਜੇ ਤਾਂ ਬਾਅਦ ਚ ਕੋਈ ਚੰਗੇ ਰਿਕਾਰਡ ਨਹੀਂ ਬਣਦੇਗੇ। ਜਿਵੇਂ ਆਹ ਗਾਂ ਆਪਣੀ ਬਰੀਡਿੰਗ ਵਾਲੀ ਮੰਨ ਕੇ ਚੱਲੋ ਵੀ ਆਪਾਂ ਬਰੀਡਿੰਗ ਕਰ ਦਿਆਂਗੇ। ਬਰੀਡਿੰਗ ਕਿਵੇਂ ਕਰਦੇ ਆ, ਮਾੜਾ ਗਾਂਹ ਲਿਆ ਪੁੱਤ ਕੈਮਰਾ। ਜਿਵੇਂ ਬਰੀਡਿੰਗ ਕਿਵੇਂ ਕਰਦੇ ਆਂਗੇ, ਜਿਵੇਂ ਆਹ ਦੇਖ ਲਓ ਇਹਦੀ ਵੱਛੀ ਹੈਗੀ, ਠੀਕ ਹੈ। ਆਹ ਇਹਦੀ ਵੱਛੀ ਹੈਗੀ, ਇਹ ਚਾਲੀ ਇੱਕ ਸੌ ਅਠਾਰਾਂ ਦੀ ਹੈਗੀ। ਤੇ ਇਹਨੇ ਦੋ ਤਿੰਨ ਵਾਰੀ ਹੀਟ ਆਪਾਂ ਮਿਸ ਕਰਤੀ ਵੀ ਵੈਸੇ ਨਹੀਂ ਭਰਾਈ, ਵੀ ਚੱਲ ਵੀ ਇਹਦਾ ਕੱਦ ਨਹੀਂ ਬਣਿਆ ਸੀ ਜਾਂ weight ਨਹੀਂ ਬਣਿਆ ਸੀ। ਹੁਣ ਇਹਦਾ weight boot ਪੂਰਾ ਹੈਗਾ। ਇਹਦੇ ਵੀ ਆਪਾਂ ਸੈਕਰੋ ਕਰਨੀ ਹੈਗੀ, ਸਟਾਰਟ ਕਰਤੀ ਬਸ ਸੈਕਰੋ ਕਰਨੀ। ਸੈਕਰੋ ਦੇ ਵਿੱਚ ਮਤਲਬ ਇਹਦਾ ਆਪਾਂ ਸਿਲੈਕਸ਼ਨ ਕਰੀ ਬੈਠੇ ਆ ਵੀ ਆਪਾਂ ਸੀਮਨ ਕਿਹੜਾ ਲਾਉਣਾ ਗਾ, ਠੀਕ ਹੈ। ਜਿਵੇਂ ਇਹਦੇ ਆਪਾਂ ਚਾਲੀ ਇੱਕ ਸੌ ਬੱਤੀ ਦਾ ਲਾਵਾਂਗੇ, ਚਾਲੀ ਚਾਰ ਸੌ ਬੱਤੀ ਸੌਰੀ, ਡੈਨਮਾਰਕ ਦਾ। ਆਹ ਸੀਮਨ ਰੱਖਣ ਦਾ ਬਈ ਤਾਂ ਫਾਇਦਾ, ਮਤਲਬ ਫਾਇਦਾ ਹੈਗਾ ਵੀ ਜੇ ਆਪਾਂ ਪਸ਼ੂ ਵੇਚਣਾ ਤੇ ਗਾਂਹ ਵਾਲਾ ਬੰਦਾ ਵਿਚਾਰਾ ਕੋਈ ਸੀਮਨ ਚੱਜਦਾ ਨਾ ਹੋਵੇ, ਉਹ ਪਾਲੀ ਜਾਵੇ ਵੀ, ਠੀਕ ਹੈ, ਵੀ ਚੱਲ ਪਾਲੀ ਜਾਂਦੇ ਆਪਾਂ ਨੂੰ ਕੀ ਹੈਗਾ। ਤੇ ਆਪਾਂ ਕਿਸੇ ਨੂੰ ਕਹਿ ਕੇ ਦੇਵਾਂਗੇ ਵੀ ਬਈ ਆ ਇਹਦੇ ਨਾਲ ਸੀਮਨ ਲੱਗਿਆ ਹੋਇਆ, ਜੇ ਮਤਲਬ ਵੱਛੀ ਆ ਗਈ ਜਾਂ ਕੱਟੀ ਆ ਗਈ ਤਾਂ ਇਹਨੂੰ ਚੰਗੀ ਤਰ੍ਹਾਂ ਸਾਂਭ ਲਈ, ਠੀਕ ਹੈ। ਤੇ ਹਰੇਕ ਸੀਮਨ ਦੀ ਬਈ ਡਿਟੇਲ ਰੱਖੋ, ਆਪਦਾ ਸਾਂਭ ਕੇ ਰੱਖੋ। ਮੈਂ ਤਾਂ ਕਾਪੀ ਤੇ ਵੀ ਲਿਖਦਾ ਹੁੰਦਾ ਜਾਂ ਫੋਨ ਦੇ ਵਿੱਚ ਬੁੱਕ ਮਾਰਕ ਹੈਗਾ ਉਹ 'ਚ ਵੀ ਲਿਖਦਾ ਹੁੰਦਾ, ਤੁਸੀਂ ਵੀ ਰਿਕਾਰਡ ਰੱਖਿਆ ਕਰੋ ਤਾਂ ਕਿ ਚਾਰ ਦਿਨਾਂ ਨੂੰ ਆਪਣੀ ਕਿਸੇ ਪਸ਼ੂ ਦੀ ਇਨਬਰੀਡਿੰਗ ਨਾ ਹੋ ਸਕੇ, ਠੀਕ ਹੈ। ਆਹ ਜੇ ਦੋ ਮਹੀਨੇ ਹੋ ਜਾਣੇ ਹੈਗੇ ਪੱਚੀ ਤਰੀਕ ਨੂੰ, ਤੇ ਆਪਾਂ ਚੈੱਕ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਵੀ ਕੀ ਰਿਜ਼ਲਟ ਆਇਆਗਾ। ਇਹਦੇ ਅੱਜ ਦੇਖਦੇ ਆਂਗੇ ਵੀ ਕਿਹੜਾ ਸੀਮਨ ਲਾਉਣਾ ਗਾ, ਲਾਵਾਂਗੇ ਇਹਦੇ ਵੀ ਸੈਗ ਦਾ ਹੀ ਲਾਉਣਾ ਗਾ। ਤੇ ਇਹਦੀ ਹੀਟ ਤੇ ਮੈਂ ਤਾਰਾਂ ਦੇਈ ਜਾਂਦੀ ਹੈ ਇਹ, ਤੇ ਆਪਾਂ ਇਹਦੇ ਸੀਮਨ ਲਾਵਾਂਗੇ। ਮੇਰੇ ਹਿਸਾਬ ਨਾਲ ਸੈਗ ਦਾ ਕੋਈ ਧਿਆਨ 'ਚ ਨਹੀਂ ਹੈਗਾ ਵੀ ਕਿਹੜਾ ਲਾਉਣਾ ਗਾ, ਤਿੰਨ ਚਾਰ ਸੀਮਨ ਪਏ ਹੈਗੇ, ਜਿਹੜਾ ਆਪਾਂ ਨੂੰ ਵਧੀਆ ਲੱਗਿਆ ਉਹ ਲਾਵਾਂਗੇ। ਤੇ ਧੰਨਵਾਦ ਭਰਾਵੋ ਸਾਡੀ।